ਕੋਰੀਅਰ ਦਾ ਕੰਮ ਇਹਨਾਂ ਦਾ ਚੱਲਦਾ ਹੈ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਕਿਸਾਨਾਂ ਦਾ ਜਿਹੜਾ ਖਾਸ ਕਰਕੇ ਇਹਨਾਂ ਦਾ ਸਮਾਨ ਬਹੁਤ ਬਾਹਰ ਭੇਜਦੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਕਿਸਾਨਾਂ ਦੇ ਨਾਲ ਖੜੇ ਆ, ਉਹਨਾਂ ਦਾ ਸਮਰਥਨ ਕਰਨਗੇ ਤੀਹ ਤਰੀਕ ਨੂੰ ਜਾਂ ਨਹੀਂ।
ਕਿਸਾਨ ਜਥੇਬੰਦੀਆਂ ਨੇ ਜੋ ਵੀ ਫੈਸਲਾ ਲਿਆ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ, ਕੋਈ ਦਿੱਕਤ ਨਹੀਂ ਹੈ। ਜੇ ਸਾਨੂੰ ਦੁਕਾਨਾਂ ਬੰਦ ਰੱਖਣੀਆਂ ਪਈਆਂ ਤਾਂ ਅਸੀਂ ਜ਼ਰੂਰ ਰੱਖਾਂਗੇ।
ਠੀਕ ਹੈ, ਜਦੋਂ ਆਪਦੇ ਹੱਕ ਮੰਗਦੇ, ਜਦੋਂ ਕੋਈ ਦਿੰਦਾ ਨਹੀਂ ਹੁਣ ਤੇ ਫਿਰ ਇਹ ਇਹ ਕੰਮ ਤਾਂ ਹੋਊਗਾ ਹੀ।
ਬਹੁਤ ਬੁਰਾ ਹਾਲ ਆ ਜਿਹੜਾ ਪਿਆ ਭੁੱਖ ਭਾਣੇ, ਲੋਕਾਂ ਨੂੰ ਮਦਦ ਕਰਨੀ ਚਾਹੀਦੀ ਉਹਦੀ।
ਰਿਸ਼ਪਾਲ ਜੀ, ਕਿਸਾਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ, ਤੀਹ ਦਸੰਬਰ ਨੂੰ ਪੂਰਾ Punjab ਬੰਦ ਕੀਤਾ ਜਾਵੇਗਾ। ਸਹੀ ਹੈ ਉਹਨਾਂ ਦਾ ਫੈਸਲਾ?
ਬਿਲਕੁਲ ਸਹੀ ਹੈ ਜੀ।
ਬਾਪੂ ਜੀ ਡੱਲੇਵਾਲ ਦੇ ਨਾਲ ਅਸੀਂ ਬਾਪੂ ਜੀ ਦੇ, ਜਿਵੇਂ ਬਾਪੂ ਜੀ ਹੁਣ ਇੰਗਰੇ ਕਰਨਗੇ ਅਸੀਂ ਉਵੇਂ ਹੀ ਨਾਲ ਹੈ। ਬਾਪੂ ਨੂੰ ਅਸੀਂ ਸੀ ਉਹਨਾਂ ਨੂੰ ਬਾਪੂ ਜੀ ਨੂੰ ਮਰਨ ਨਹੀਂ ਦੇਣਾ, ਅਸੀਂ ਬਾਪੂ ਜੀ ਨੂੰ ਭੁੱਖੇ ਰਹਿਣ ਨਹੀਂ ਦੇਣਾ।
ਕਿਸਾਨ ਕਿਸਾਨ ਤੋਂ ਧੁਰਾ ਚੱਲਣਾ ਸਾਰਾ, ਕਿਸਾਨ ਕਿਸਾਨ ਤੇ ਹੱਬ ਆਣਾ ਇੱਕ ਫਿਰ।
ਕਣਾ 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 ਸਹੀ ਸਹੀ ਸਹੀ।
ਇਹਨਾਂ ਦੇ ਨਾਲ ਹੀ ਆਪਾਂ ਹੈਗੇ ਜੀ। ਜਿਸ ਤਰ੍ਹਾਂ ਕਿ ਇਹ ਫੈਸਲਾ ਲੈਣਗੇ ਜੀ, ਉਹਨਾਂ ਦੇ ਨਾਲ ਆਪਾਂ ਨੂੰ ਇੱਕ ਦਿਨ ਦੇ ਬੰਦ ਕਰਨ ਦਾ ਕੁਝ ਨਹੀਂ ਹੁੰਦਾ ਜੀ।
ਕਿਸਾਨਾਂ ਦਾ ਸਾਥ ਦੇਵਾਂਗੇ ਜੀ। ਜੇ ਬਾਜ਼ਾਰ ਦੇ ਵਿੱਚ ਕਿਸਾਨ ਹੀ ਨਾ ਆਊਗਾ ਤੇ ਦੁਕਾਨਦਾਰ ਵੀ ਕਿਸੇ ਕੰਮ ਦਾ।
ਦੋ ਫੋਰਮਾਂ ਵੱਲੋਂ ਲਗਾਤਾਰ ਮੋਰਚੇ ਚੱਲ ਰਹੇ ਨੇ। khanauri border ਤੇ ਹੁਣ Jagjit Singh Dallewal ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਤਾਂ ਹੁਣ ਉਹਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ ਪੂਰੇ Punjab ਨੂੰ ਬੰਦ ਕੀਤਾ ਜਾਵੇਗਾ। ਬੰਦ ਕਰਨ ਦਾ ਫੈਸਲਾ ਲਿਆ ਗਿਆ। ਤਾਂ ਆਪਾਂ ਫਰੀਦਕੋਟ ਵਾਸੀਆਂ ਦੇ ਨਾਲ, ਆਮ ਲੋਕਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਸੋਚ ਕੀ ਹੈ, ਉਹ ਕਿਸਾਨਾਂ ਦੇ ਨਾਲ ਖੜੇ ਆ ਜਾਂ ਨਹੀਂ। ਤਾਂ ਇੱਧਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਸੀਂ। ਕੋਰੀਅਰ ਵਾਲੇ ਆ, ਇਹ ਕੋਰੀਅਰ ਦਾ ਕੰਮ ਇਹਨਾਂ ਦਾ ਚੱਲਦਾ ਹੈ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਕਿਸਾਨਾਂ ਦਾ ਜਿਹੜਾ ਖਾਸ ਕਰਕੇ ਇਹਨਾਂ ਦਾ ਸਮਾਨ ਬਹੁਤ ਬਾਹਰ ਭੇਜਦੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਕਿਸਾਨਾਂ ਦੇ ਨਾਲ ਖੜੇ ਆ, ਉਹਨਾਂ ਦਾ ਸਮਰਥਨ ਕਰਨਗੇ ਤੀਹ ਤਰੀਕ ਨੂੰ ਜਾਂ ਨਹੀਂ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਸ਼ਹੀਦੀ ਦਿਹਾੜੇ ਤੇ ਸਾਰਿਆਂ ਨੂੰ ਜੋ ਵੀ ਪਰਮਾਤਮਾ ਵੱਲੋਂ ਬੱਚੇ ਸ਼ਹੀਦ ਹੋਏ ਹਨ, ਉਹਨਾਂ ਦੀ ਯਾਦ ਵਿੱਚ ਅੱਜ ਤਾਂ ਪਹਿਲਾਂ ਤਾਂ ਫਰੀਦਕੋਟ ਸ਼ਹਿਰ ਦੇ ਵਿੱਚ ਲੰਗਰ ਲਾਏ ਗਏ ਹਨ। ਬਹੁਤ ਹੀ ਵਧੀਆ ਲੰਗਰ ਚੱਲ ਰਹੇ ਹਨ ਔਰ ਅਸੀਂ ਸੇਵਾ ਵੀ ਕਰਾ ਰਹੇ ਹਾਂ, ਸਾਰੀ ਸੰਗਤ ਸੇਵਾ ਕਰਾ ਰਹੀ ਹੈ। ਬਾਕੀ ਜੋ ਕਿਸਾਨ ਜਥੇਬੰਦੀਆਂ ਨੇ ਜੋ ਵੀ ਫੈਸਲਾ ਲਿਆ, ਕੋਈ ਦਿੱਕਤ ਨਹੀਂ। ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਸਿੱਖ ਪਰਿਵਾਰ ਤੋਂ ਹਾਂ, ਚਾਹੇ ਮੋਨੇ ਹਾਂ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ, ਕੋਈ ਦਿੱਕਤ ਨਹੀਂ ਹੈ। ਜੇ ਸਾਨੂੰ ਦੁਕਾਨਾਂ ਬੰਦ ਰੱਖਣੀਆਂ ਪਈਆਂ ਤਾਂ ਅਸੀਂ ਜ਼ਰੂਰ ਰੱਖਾਂਗੇ। ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਵੱਲੋਂ ਪ੍ਰਵਾਨ ਕੀਤੀਆਂ ਜਾਣ, ਸਾਡੀ ਇਹ ਬਹੁਤ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨੋ, ਅਸੀਂ ਕਿਸਾਨਾਂ ਦੇ ਨਾਲ ਹਾਂ।
ਦੁਕਾਨਦਾਰਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਣਾਗਾ?
ਸਾਡਾ ਦੇਖੋ ਕੋਈ ਨੁਕਸਾਨ ਨਹੀਂ ਹੈ ਸਾਡਾ। ਜੇਕਰ ਇੱਕ ਦਿਨ ਸਾਨੂੰ ਦਫ਼ਤਰ ਬੰਦ ਵੀ ਕਰਨਾ ਪਿਆ ਤਾਂ ਅਸੀਂ ਬਿਲਕੁਲ ਐਗਰੀ ਹਾਂ, ਉਹਨਾਂ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੋਚਿਆ ਹੈ ਕਿ ਦੁਕਾਨਦਾਰਾਂ ਦੀ ਇਹੀ ਸੋਚ ਹੈ ਕਿ ਉਹ ਹਜੇ ਵੀ ਜਿਹੜਾ ਉਹਨਾਂ ਦੇ ਨਾਲ ਖੜੇ ਆ, ਕਿਸਾਨਾਂ ਦੇ ਨਾਲ ਖੜੇ ਆ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਕਿਸਾਨ ਕਾਮਯਾਬ ਹੈ ਤਾਂ ਅਸੀਂ ਕਾਮਯਾਬ ਹੈ, ਜੇ ਕਿਸਾਨ ਫੇਲ ਹੈ ਤਾਂ ਅਸੀਂ ਵੀ ਫੇਲ ਹੈ। ਤਾਂ ਦੁਕਾਨਦਾਰਾਂ ਦੀ ਇਹੀ ਸੋਚ ਹੈ, ਤਾਂ ਉਹਨਾਂ ਦੇ ਇਹ ਜਿਹੜਾ ਨਾਲ ਖੜੇ ਆ। ਹੋਰ ਵੀ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਹੈ, ਦੋ ਫੋਰਮਾਂ ਵੱਲੋਂ khanauri border, Shambhu Border ਜਿਹੜੇ ਬੰਦ ਕੀਤੇ ਹੋਏ ਨੇ, ਤੇ ਨਾਲ ਹੀ ਹੁਣ Jagjit Singh Dallewal ਜਿਹੜਾ ਲੰਬੇ ਸਮੇਂ ਤੋਂ ਉੱਥੇ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਜਿਹੜੇ ਭੁੱਖ ਹੜਤਾਲ ਤੇ ਬੈਠੇ ਹੈ। ਤਾਂ ਹੁਣ ਜਿਹੜਾ ਫੈਸਲਾ ਇਹਨਾਂ ਨੇ ਲਿਆ ਹੈ ਤੀਹ ਦਸੰਬਰ ਨੂੰ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਿਸ਼ਪਾਲ ਸਿੰਘ ਜੀ।
ਰਿਸ਼ਪਾਲ ਜੀ, ਕਿਸਾਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ, ਤੀਹ ਦਸੰਬਰ ਨੂੰ ਪੂਰਾ Punjab ਬੰਦ ਕੀਤਾ ਜਾਵੇਗਾ। ਸਹੀ ਹੈ ਉਹਨਾਂ ਦਾ ਫੈਸਲਾ?
ਬਿਲਕੁਲ ਸਹੀ ਹੈ ਜੀ। ਹਾਂਜੀ, ਹਾਂਜੀ ਹਾਂਜੀ।
ਸਮਰਥਨ ਕਰੋਗੇ?
ਹਾਂ, ਠੀਕ ਹੈ ਜੀ, ਸਹੀ ਹੈ।
ਸਹੀ ਸੋਚ ਹੈ ਉਹਨਾਂ ਦੀ?
ਹਾਂ, ਸਹੀ ਸੋਚ ਹੈ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਕਿਸਾਨਾਂ ਨੇ ਫੈਸਲਾ ਲਿਆ ਹੈ ਤੀਹ ਦਸੰਬਰ ਨੂੰ ਪੂਰਾ Punjab ਬੰਦ ਕੀਤਾ ਜਾਊਗਾ?
ਠੀਕ ਹੈ, ਜਦੋਂ ਆਪਦੇ ਹੱਕ ਮੰਗਦੇ, ਜਦੋਂ ਕੋਈ ਦਿੰਦਾ ਨਹੀਂ ਹੁਣ ਤੇ ਫਿਰ ਇਹ ਇਹ ਕੰਮ ਤਾਂ ਹੋਊਗਾ ਹੀ। ਹੁਣ ਉਹ ਵੇਖੋ ਡੱਲੇ ਵਾਲੇ ਵਾਲਾ ਵਿਚਾਰਾ ਕਿੰਨਾ ਉਹ ਪਿਆ ਭੁੱਖਾ ਪਿਆਸਾ, ਕੁਛ ਵੀ ਨਹੀਂ ਸਰਕਾਰ ਵੇਂਦੀ ਉਹਦੇ ਵਾਸਤੇ ਕੁਛ ਤਾਂ।
ਤੁਹਾਡੀ ਕੀ ਸੋਚ ਹੈ ਜੀ, ਤੀਹ ਦਸੰਬਰ ਨੂੰ ਪੂਰਾ Punjab ਜਿਹੜਾ ਕਿਸਾਨਾਂ ਨੇ ਫੈਸਲਾ ਲੈ ਲਿਆ ਬੰਦ ਕਰਾਂਗੇ ਅਸੀਂ?
ਬੰਦ ਹੋਣਾ ਚਾਹੀਦਾ ਜੀ, ਬੰਦ ਹੋਣਾ ਚਾਹੀਦਾ। ਉਹਦੇ ਵਿਚਾਰੇ ਦਾ ਬਹੁਤ ਬੁਰਾ ਹਾਲ ਆ ਜਿਹੜਾ ਪਿਆ ਭੁੱਖ ਭਾਣੇ, ਉਹਦੀ ਮਦਦ ਕਰਨੀ ਚਾਹੀਦੀ ਆ, ਸਾਰੇ ਲੋਕਾਂ ਨੂੰ ਮਦਦ ਕਰਨੀ ਚਾਹੀਦੀ ਉਹਦੀ, ਠੀਕ ਆ ਕਿ ਨਹੀਂ? ਬਹੁਤ ਵਧੀਆ ਉਪਰਾਲਾ ਜੇ ਬੰਦ ਹੋ ਜੇ ਤਾਂ।
ਭੈਣ ਜੀ, ਤੁਸੀਂ ਕੀ ਸੋਚਦੇ ਆ ਜਿਹੜਾ ਤੀਹ ਦਸੰਬਰ ਨੂੰ ਹੁਣ ਕਿਸਾਨਾਂ ਨੇ ਕਹਿਤਾ, ਉਹਨਾਂ ਦੇ ਦੋ ਲੰਬੇ ਸਮੇਂ ਤੋਂ ਉੱਥੇ ਸੰਘਰਸ਼ ਚੱਲਦਾ, ਮੋਰਚੇ ਚਲੀ ਜਾਂਦੇ ਆ, Jagjit Singh Dallewal ਦਾ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਆ, ਹੁਣ ਉਹਨਾਂ ਨੇ ਕਿਹਾ ਕਿ ਹਜੇ ਤੱਕ ਸਾਡੀ ਸਰਕਾਰਾਂ ਨੇ ਗੱਲਬਾਤ ਨਹੀਂ ਸੁਣੀ ਤੇ ਤੀਹ ਦਸੰਬਰ ਨੂੰ ਪੂਰੇ Punjab ਨੂੰ ਬੰਦ ਕੀਤਾ ਜਾਵੇਗਾ। ਤੁਹਾਡੀ ਕੀ ਸੋਚ ਹੈ?
ਨਹੀਂ, ਬੰਦ ਤਾਂ ਕੀਤਾ ਜਾਣਾ ਚਾਹੀਦਾ ਹੈ, ਠੀਕ ਹੈ ਨਾ? ਡੱਲੇਵਾਲ ਬਾਪੂ ਜੀ ਨੂੰ ਉਹਨੂੰ ਥੋੜੀ ਜੀ ਮਦਦ ਦੇਣੀ ਚਾਹੀਦੀ ਉਹਨਾਂ ਨੂੰ। ਕਿਉਂ ਨਹੀਂ ਦਿੰਦੇ ਮਦਦ? ਕਿਉਂ ਨਹੀਂ ਮੋਦੀ ਸੁਣਦਾ? ਸੁਣਨੀ ਚਾਹੀਦੀ ਸਰਕਾਰ ਨੂੰ। ਗਲਤ ਗੱਲ ਉਹਨਾਂ ਵਾਸਤੇ, ਜਿਹੜਾ ਚਿਰ ਉਹਨੇ ਚਿਰ ਭੁੱਖ ਹੜਤਾਲ ਤੇ ਬੈਠੇ ਬਾਪੂ ਜੀ ਬੈਠੇ ਆ, ਗਲਤ ਗੱਲ ਉਹਨਾਂ ਵਾਸਤੇ।
ਜੇ ਉਹਨਾਂ ਦੀ ਗੱਲ ਸੁਣ ਲੈਂਦੇ, ਹੋ ਸਕਦਾ ਉਹਨਾਂ ਨੂੰ ਤੀਹ ਦਸੰਬਰ ਵਾਲਾ ਫੈਸਲਾ ਨਾ ਲੈਣਾ ਪੈਂਦਾ।
ਹਾਂਜੀ, ਸੁਣਨਾ ਚਾਹੀਦਾ ਉਹਨਾਂ ਨੂੰ, ਗੱਲ ਸੁਣੇ ਉਹਨਾਂ ਦੀ, ਸੁਣਨਾ ਚਾਹੀਦਾ, ਫੈਸਲਾ ਲੈਣਾ ਚਾਹੀਦਾ ਉਹਨਾਂ ਨੂੰ।
ਤਾਂ ਬਿਲਕੁਲ ਹੋਰ ਵੀ ਜਿਹੜਾ ਆਪਾਂ ਦੁਕਾਨਦਾਰਾਂ ਦੇ ਨਾਲ ਤੇ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕੀ ਸੋਚ ਹੈ, ਕਿਉਂਕਿ ਤੀਹ ਦਸੰਬਰ ਨੂੰ ਜਿਹੜਾ ਪੂਰੇ Punjab ਨੂੰ ਬੰਦ ਦਾ ਸੱਦਾ ਦਿੱਤਾ ਗਿਆ ਹੈ।
ਅਸੀਂ ਬਾਪੂ ਜੀ ਡੱਲੇ ਵਾਲੇ ਬਾਪੂ ਜੀ ਦੇ ਨਾਲ ਹੈ, ਠੀਕ ਹੈ ਨਾ? ਬਾਪੂ ਜੀ ਡੱਲੇ ਵਾਲੇ ਦੇ ਨਾਲ ਅਸੀਂ ਬਾਪੂ ਜੀ ਦੇ, ਜਿਵੇਂ ਬਾਪੂ ਜੀ ਹੁਣ ਇੰਗਰੇ ਕਰਨਗੇ ਅਸੀਂ ਉਵੇਂ ਹੀ ਨਾਲ ਹੈ। ਬਾਪੂ ਨੂੰ ਅਸੀਂ ਉਹਨਾਂ ਨੂੰ ਬਾਪੂ ਜੀ ਨੂੰ ਮਰਨ ਨਹੀਂ ਦੇਣਾ, ਅਸੀਂ ਬਾਪੂ ਜੀ ਨੂੰ ਭੁੱਖੇ ਰਹਿਣ ਨਹੀਂ ਦੇਣਾ, ਠੀਕ ਹੈ ਨਹੀਂ? ਬਾਪੂ ਜੀ ਤਾਂ ਕਹਿੰਦੇ ਅਸੀਂ ਉਹਨਾਂ ਚਿਰ ਭੁੱਖੇ ਰਹਿਣਾ ਰਹਿਣਾ, ਬਾਪੂ ਜੀ ਨੂੰ ਅਸੀਂ ਕੁਛ ਹੋਣ ਨਹੀਂ ਦੇਣਾ, ਬਾਪੂ ਜੀ ਦੇ ਨਾਲ ਹੈ ਅਸੀਂ। ਅਸੀਂ ਚੱਕਾ ਜਾਮ ਕਰਨਾ ਹੀ ਕਰਨਾ ਹੈ।
ਬਿਲਕੁਲ, ਜਿਹੜਾ ਬੜਾ ਡਟ ਕੇ ਜਿਹੜਾ ਲੋਕਾਂ ਦੀ ਸੋਚ ਹੈ ਕਿ ਅਸੀਂ ਜਿਹੜਾ ਕਿਸਾਨਾਂ ਦੇ ਨਾਲ ਖੜੇ ਹਾਂ, ਖਾਸ ਕਰਕੇ Jagjit Singh Dallewal ਦੇ ਨਾਲ ਖੜੇ ਹਾਂ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਪੂਰਾ Punjab ਜਿਹੜਾ ਬੰਦ ਕੀਤਾ ਜਾਵੇਗਾ, ਤੁਹਾਡੀ ਕੀ ਸੋਚ ਹੈ? ਕਿਸਾਨਾਂ ਦੇ ਨਾਲ ਖੜੇ ਹੋ, ਸਮਰਥਨ ਦਿਓਗੇ?
ਸਮਰਥਨ ਦਿਆਂਗੇ ਜੀ, ਪੱਕਾ ਸਮਰਥਨ ਦਿਆਂਗੇ, ਕਿਸਾਨਾਂ ਦੇ ਨਾਲ ਖਲੋਤੇ ਆ।
ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਊਗਾ, ਫਾਇਦਾ ਹੋਊਗਾ?
ਹਾਂ ਜੀ, ਫਾਇਦਾ ਹੋਊਗਾ ਇਹਨਾਂ ਨਾਲ। ਜੋ ਜਿਹੜੇ ਕਿਸਾਨ ਹੈ, ਕਿਸਾਨ ਤੋਂ ਧੁਰਾ ਚੱਲਣਾ ਸਾਰਾ। ਕਿਸਾਨ ਕਿਸਾਨ ਤੇ ਹੱਬ ਆਣਾ ਇੱਕ ਫਿਰ ਕਿਸਾਨ।
ਸਰਕਾਰਾਂ ਕਿਉਂ ਨਹੀਂ? ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਦੇ ਜਿਹੜੇ ਮੋਰਚੇ ਉੱਥੇ ਚੱਲ ਰਹੇ ਹੈ ਦੋ ਫੋਰਮਾਂ ਦੇ। ਹੁਣ ਜਿਹੜਾ ਤੁਸੀਂ ਵੀ ਵੇਖਿਆ Jagjit Singh Dallewal ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਉੱਥੇ ਭੁੱਖ ਹੜਤਾਲ ਤੇ ਬੈਠੇ, ਮਰਨ ਵਰਤ ਤੇ ਬੈਠੇ ਹੈ। ਹਜੇ ਤੱਕ ਉਹਨਾਂ ਦਾ ਇਹੀ ਕਹਿਣਾ ਹੈ ਕਿ ਕੋਈ ਜਿਹੜੀ ਉਹਨਾਂ ਦੀ ਡਿਮਾਂਡ ਜਿਹੜੀ ਮੰਗਣ ਦੀ ਕੋਸ਼ਿਸ਼ ਨਹੀਂ ਕਰ ਰਹੀਆਂ ਸਰਕਾਰਾਂ।
ਕਿ ਉਹ ਡਿਮਾਂਡ ਮੰਨਣ ਜੀ, ਉਹਨਾਂ ਦੀ ਮੰਨਣੀ ਚਾਹੀਦੀ ਹੈ ਇਹਨਾਂ ਨੂੰ। ਉਹਨਾਂ ਨੇ ਇੰਨਾ ਤੇ ਸੰਘਰਸ਼ ਕੀਤਾ ਜੀ, ਬੱਤੀ ਦਿਨ ਹੋ ਗਏ ਅੱਜ ਉਹਨਾਂ ਨੂੰ ਬੈਠਣ ਨੂੰ ਭੁੱਖ ਹੜਤਾਲ ਤੇ।
ਇਹ ਜਿਹੜਾ ਇੱਕ ਦਿਨ ਬੰਦ ਕੀਤਾ ਜਾਊਗਾ, ਇਹਦੇ ਨਾਲ ਫਾਇਦਾ ਹੋਊ ਕੋਈ?
ਹਾਂ, ਫਾਇਦਾ ਹੋਊਗਾ ਜੀ, ਸਾਰੇ ਅਸੀਂ ਉਹਨਾਂ ਦਾ ਸਮਰਥਨ ਦਿਆਂਗੇ ਉਹਨਾਂ ਦਾ, ਸਾਰੀਆਂ ਦੁਕਾਨਾਂ ਬੰਦ ਕਰਾਂਗੇ ਜੀ।
ਤੁਹਾਡੀ ਕੀ ਸੋਚ ਹੈ?
ਠੀਕ ਹੈ ਜੀ, ਇਹਨਾਂ ਦਾ ਜਿਹੜਾ ਹੱਕ ਆ ਉਹ ਮਿਲਣਾ ਚਾਹੀਦਾ ਇਹਨਾਂ ਨੂੰ ਤੇ ਸਹੀ ਫੈਸਲਾ
ਸਮਰਥਨ ਕਰੋਗੇ ਪੂਰਾ?
ਕਰ ਦਾਂਗੇ ਜੀ।
ਬੱਸ ਦਾ ਕੰਡਕਟਰ ਨਾਲ ਆ, ਉਹਦੇ ਨਾਲ ਪੁੱਛਦਾ ਇੱਕ ਜੀ, ਤੀਹ ਦਸੰਬਰ ਨੂੰ ਕਿਸਾਨਾਂ ਨੇ ਫੈਸਲਾ ਲਿਆ ਹੈ, ਪੂਰੇ Punjab ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਤੁਸੀਂ ਕੀ ਸੋਚਦੇ ਹੋ, ਨਾਲ ਖੜੇ ਹੋ ਉਹਨਾਂ ਦੇ?
ਹਾਂ ਬਾਈ, ਆਪ ਕਿਸਾਨ ਆ ਯਾਰ, ਜਾਵਾਂਗੇ। ਲੈ ਮੇਰੀ ਗੱਡੀ ਆ ਗਈ ਬਾਈ।
ਬਿਲਕੁਲ, ਜਿਹੜਾ ਕੰਡਕਟਰਾਂ ਦੀ ਵੀ ਸੋਚ ਇਹੀ ਹੈ ਕਿ ਉਹਨਾਂ ਦੇ ਉਹ ਨਾਲ ਖੜੇ ਨੇ। ਬਾਈ ਜੀ, ਇੱਕ ਤੀਹ ਦਸੰਬਰ ਨੂੰ ਕਿਸਾਨਾਂ ਨੇ ਫੈਸਲਾ ਲਿਆ ਕਿ ਪੂਰਾ Punjab ਬੰਦ ਕੀਤਾ ਜਾਊਗਾ, ਬੱਸਾਂ ਵਾਲੇ ਨਾਲ ਖੜੇ ਆ, ਡਰਾਈਵਰ
ਹਾਂਜੀ, ਬੰਦ ਕਰਾਂਗੇ ਵੀਰੇ, ਬੰਦ ਕਰਾਂਗੇ। ਕਰਾਂ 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 ਕਰਾਂ। ਸਹੀ ਸਹੀ ਸਹੀ।
ਸੁਣਿਆ ਤੁਸੀਂ, ਜਿਹੜੇ ਬੱਸ ਚਾਲਕ ਹੈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜੋ ਫੈਸਲਾ ਲਿਆ ਸਹੀ ਲਿਆ, ਹਰ ਵਰਗ ਦੀ ਸੋਚ ਇਹੀ ਹੈ। ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਦੁਕਾਨਦਾਰ ਕੀ ਸੋਚਦੇ?
ਅਸੀਂ ਜੀ ਕਿਸਾਨ ਭਰਾਵਾਂ ਨਾਲ ਪੂਰੇ ਸਹਿਮਤ ਆ ਜੀ। ਅਸੀਂ ਵੀ ਮੁਕੰਮਲ ਬੰਦ ਕਰਾਂਗੇ ਜੀ, ਉਹਨਾਂ ਦਾ ਸਹਿਯੋਗ ਕਰਾਂਗੇ ਜੀ। ਜੇ ਕਿਸਾਨ ਭਰਾ ਸਾਡੇ ਨਾਲ ਆ ਤੇ ਅਸੀਂ ਵੀ ਉਹਨਾਂ ਦੇ ਨਾਲ ਆ ਜੀ।
ਤਾਂ ਇੱਕ ਹੋਰ ਵੀਰ ਹੈ ਜਿਹੜਾ ਰੇਹੜੀ ਤੇ ਜਿਹੜੀ ਦੁਕਾਨਦਾਰੀ ਆਪਦੀ ਚਲਾਉਂਦਾ, ਪਰਿਵਾਰ ਦਾ ਪੇਟ ਪਾਲਦਾ। ਇੱਕ ਕਿਸਾਨਾਂ ਨੇ ਫੈਸਲਾ ਲਿਆ ਦਸੰਬਰ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਪੂਰੇ Punjab ਨੂੰ ਬੰਦ ਦਾ ਸੱਦਾ ਦਿੱਤਾ ਗਿਆ। ਦੁਕਾਨਦਾਰ ਰੇਹੜੀਆਂ ਵਾਲੇ ਕੀ ਸੋਚਦੇ, ਕਿਉਂਕਿ ਤੁਹਾਡੇ ਤਾਂ ਰੋਟੀ ਰੋਜੀ ਇੱਥੋਂ ਚੱਲਣੀ ਹੈ?
ਅਸੀਂ ਜੀ ਪੂਰਾ ਸਮਰਥਨ ਦਿਆਂਗੇ, ਜਿੱਥੇ ਕਿਸਾਨ ਹੈ ਉਹ ਤਾਂ ਕਿਸਾਨ ਨਾਲ ਖੜਾਂਗੇ। ਕੋਈ ਕਿਸਾਨ ਹੈ ਤਾਂ ਤਾਂ ਆਪਣੇ ਦੂਜੇ ਮਜ਼ਦੂਰ ਵੀ ਹੈ ਵਿੱਚੇ, ਸਾਰੇ ਆਪਣੇ ਦੁਕਾਨਦਾਰ ਵੀ ਹੈ, ਅਸੀਂ ਪੂਰਾ ਸਮਰਥਨ ਦਿਆਂਗੇ।
ਪੂਰੇ Punjab ਦਾ ਬੰਦ ਦਾ ਸੱਦਾ ਦਿੱਤਾ ਗਿਆ, ਉਸ ਫੈਸਲੇ ਦੇ ਨਾਲ ਦੁਕਾਨਦਾਰ ਜਿਹੜੇ ਮਕੈਨਿਕ, ਹੁਣ ਤੁਸੀਂ ਕਿਉਂਕਿ ਤੁਹਾਡੀ ਰੋਟੀ ਰੋਜੀ ਇੱਥੋਂ ਚੱਲਦੀ ਹੈ, ਸਹਿਮਤ ਹੋ ਤੁਸੀਂ?
ਹਾਂਜੀ, ਸਹਿਮਤ ਪੂਰੇ ਜੀ, ਬੰਦ ਕਰਾਂਗੇ, ਕਰਾਂਗੇ ਕਰਾਂਗੇ ਬੰਦ ਹੀ, ਪੂਰਾ ਸੱਦਾ ਸਾਡੇ ਵੱਲੋਂ ਫਾਈਨਲ ਹੈ।
ਹਾਂਜੀ, ਸਹਿਮਤ ਹਾਂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀ ਦੇਖੋ ਜੀ, ਵੀ ਜੈ ਜਵਾਨ ਜੈ ਕਿਸਾਨ, ਇਹਨਾਂ ਦੇ ਨਾਲ ਹੀ ਆਪਾਂ ਹੈਗੇ ਜੀ। ਜਿਸ ਤਰ੍ਹਾਂ ਕਿ ਇਹ ਫੈਸਲਾ ਲੈਣਗੇ ਜੀ, ਉਹਨਾਂ ਦੇ ਨਾਲ ਆਪਾਂ ਨੂੰ ਇੱਕ ਦਿਨ ਦੇ ਬੰਦ ਕਰਨ ਦਾ ਕੁਝ ਨਹੀਂ ਹੁੰਦਾ ਜੀ। ਜਿਵੇਂ ਇਹ ਫੈਸਲਾ ਲੈਣ ਜੀ, ਉਵੇਂ ਹਰ ਇੱਕ ਨੂੰ ਮਨਜ਼ੂਰ ਕਰਨਾ ਚਾਹੀਦਾ ਜੀ।
ਕੋਈ ਇਹ ਨਹੀਂ ਹੈਗਾ ਮੈਂ ਕੋਈ ਇੱਕ ਦਿਨ ਦੁਕਾਨ ਬੰਦ ਕਰ ਦੂੰਗਾ ਜੀ ਤੇ ਮੈਨੂੰ ਕੁਝ ਹੋ ਜਾਊਗਾ। ਦੋ ਤਿੰਨ ਦਿਨ ਜਿੰਨਾ ਚਿਰ ਸੰਘਰਸ਼ ਜਾਰੀ ਹੈ ਜੀ, ਇਹ ਲੜਦੇ ਰਹਿਣ ਜੀ। ਇਹਨਾਂ ਦੇ ਨਾਲ ਆਪਾਂ ਮੰਨ ਲਾ ਵੀ ਹੌਸਲਾ ਬੁਲੰਦ ਕਰ ਦਈਏ ਇਹਨਾਂ ਨੂੰ, ਇਹਨਾਂ ਹੀ ਆਪਣਾ ਸ਼ਲਾਘਾਯੋਗ ਆਪਣਾ ਹੌਸਲਾ ਮਿਲ ਜੇ ਕਿ ਇਹ ਆਪੇ ਲੜਦੇ ਰਹਿਣ, ਜੂਝਦੇ ਰਹਿਣ, ਆਪਾਂ ਹਾਂ ਚਾ ਹਾਂ ਇਹਨਾਂ ਦੀ ਕਰਦੇ ਰਹੀਏ ਜੀ। ਆਪਾਂ ਇੰਨਾ ਹੀ ਕਰਦੇ ਬਹੁਤ ਹੀ ਵਧੀਆ ਰਵਾਂਗੇ। ਇਹ ਆਪਾਂ ਕੁਝ ਲੈ ਕੇ ਤੇ ਫਿਰ ਆਪਾਂ ਚੱਲਦੇ ਬਣਾਂਗੇ ਜੀ, ਨਹੀਂ ਤੇ ਆਪਾਂ ਇਕੱਲਾ ਇਕੱਲਾ ਰਹਿ ਗਏ ਫਿਰ ਕੁਝ ਨਹੀਂ ਕਰ ਸਕਦੇ ਜੀ ਆਪਾਂ ਜੀ।
ਹਾਂ, ਸਾਥ ਦੇਵਾਂ ਪੂਰਾ ਜੀ,
ਸਾਥ ਦਿਓਗੇ ਪੂਰਾ? ਸਹੀ ਫੈਸਲਾ ਲਿਆ ਕਿਸਾਨਾਂ ਨੇ।
ਜਮਾਂ ਸਹੀ ਹੈ ਜੀ। ਨਾਲੇ ਕੋਈ ਹੱਲ ਹੋਊਗਾ, ਡੱਲੇਵਾਲ ਸਾਹਿਬ ਬੈਠੇ ਉੱਥੇ ਤੇ ਕੋਈ ਹੱਲ ਹੋਊਗਾ ਫੇਰ ਹੀ Punjab ਬੰਦ ਕੋਈ ਅਸਰ ਪਊ ਮਾੜਾ ਮੋਟਾ ਸਰਕਾਰ ਤੇ।
ਇਸ ਜੇ ਹੁਣ ਬੰਦ ਦਾ ਸੱਦਾ ਦਿੱਤਾ, ਇਹਦਾ ਕੋਈ ਬੈਨੀਫਿਟ ਮਿਲੂਗਾ ਕਿਸਾਨਾਂ ਨੂੰ?
ਉਹਨਾਂ ਕੋਈ ਨਾ ਕੋਈ ਤਾਂ ਅਕਸਰ ਲੀਡਰ ਸਾਹਿਬ ਬੈਠੇ ਉੱਥੇ, ਉਹਨਾਂ ਕੋਈ ਸੋਚ ਸਮਝ ਕੇ ਕਿਹਾ ਹੋਊਗਾ ਨਾ, ਉਹਨਾਂ ਨੂੰ ਪਤਾ ਬਾਹਲਾ ਇੰਨਾ ਆਪਾਂ ਇੰਨੀ ਤਾਂ ਨਹੀਂ ਜਾਣਕਾਰੀ, ਪਰ ਸਹਿਯੋਗ ਦੇਵਾਂਗੇ ਪੂਰਾ ਆਪਾਂ, ਕਿਸਾਨ ਅਸੀਂ ਵੀ ਪੂਰਾ ਸਹਿਯੋਗ ਦੇਵਾਂਗੇ ਨਾਲ।
ਮੇਰਾ ਨਾਮ ਅਮਰਵੀਰ ਸਿੰਘ ਸੇਠੀ ਹੈ ਜੀ।
ਸੇਠੀ ਸਾਹਿਬ, ਇੱਕ ਕਿਸਾਨਾਂ ਵੱਲੋਂ ਇੱਕ ਬੰਦ ਦਾ ਸੱਤਾ ਬੰਦ ਦਾ ਸੱਦਾ ਜਿਹੜਾ ਉਹ ਫੈਸਲਾ ਲਿਆ ਗਿਆ ਹੈ, ਤੁਹਾਡਾ ਕੀ ਸੋਚ ਹੈ, ਸਮਰਥਨ ਕਰੋਗੇ, ਕੀ ਸੋਚਦੇ ਹੋ ਤੁਸੀਂ?
ਕਿਸਾਨਾਂ ਦਾ ਸਾਥ ਦੇਵਾਂਗੇ ਜੀ। ਜੇ ਬਾਜ਼ਾਰ ਦੇ ਵਿੱਚ ਕਿਸਾਨ ਹੀ ਨਾ ਆਊਗਾ ਤੇ ਦੁਕਾਨਦਾਰ ਵੀ ਕਿਸੇ ਕੰਮ ਦਾ ਨਹੀਂ, ਮੈਂ ਤਾਂ ਸੋਚਦਾ ਜੀ। ਜੋ ਕੰਮ ਹੈ ਸਾਰਿਆਂ ਦਾ ਰਲ ਮਿਲ ਕੇ ਇੱਕ ਦੂਜੇ ਨਾਲ ਚੱਲਦਾ। ਜੇ ਉਹ ਬੰਦ ਦਾ ਸੱਦਾ ਉਹਨਾਂ ਨੇ ਦਿੱਤਾ ਤੇ ਜ਼ਰੂਰ ਸਮਰਥਨ ਦੇਵਾਂਗੇ ਜੀ।
ਹੁਣ ਲੰਬੇ ਸਮੇਂ ਤੋਂ ਜਿਹੜੇ ਉਹਨਾਂ ਦੇ ਉੱਥੇ Kisani Andolan ਚੱਲ ਰਹੇ ਹੈ, Jagjit Singh Dallewal ਕਿੰਨੇ ਸਮੇਂ ਤੋਂ ਜਿਹੜਾ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਹੈ, ਹਜੇ ਤੱਕ ਉਹਨਾਂ ਦਾ ਇਹੀ ਮੰਨਣਾ ਹੈ ਕਿ ਕੋਈ ਸਾਡਾ ਜਿਹੜੀ ਸੁਣਵਾਈ ਨਹੀਂ ਹੋਈ, ਫਾਇਦਾ ਨਹੀਂ ਹੋਇਆ। ਇਸ ਬੰਦ ਦੇ ਸੱਦੇ ਨਾਲ ਕੋਈ ਬੈਨੀਫਿਟ ਮਿਲੂ ਕਿਸਾਨਾਂ ਨੂੰ?
ਦੇਖੋ ਜੀ, ਸਰਕਾਰ ਤੇ ਅਸਰ ਪੈਣਾ ਚਾਹੀਦਾ, ਪਰ ਸਰਕਾਰ ਨੂੰ ਵੀ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨਣੀਆਂ ਚਾਹੀਦੀਆਂ। ਨਜਾਇਜ਼ ਤਾਂ ਹਰ ਕੋਈ ਵੀ ਨਹੀਂ ਚੱਲਦਾ, ਪਰ ਜਾਇਜ਼ ਜੋ ਮੰਗਾਂ ਮੰਨੀਆਂ ਜਾ ਸਕਦੀਆਂ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਮਹੀਨਾ ਹੋ ਗਿਆ, ਉਹਨਾਂ ਦੀ ਸਿਹਤ ਵੱਲ ਵੀ ਦੇਖ ਕੇ ਕਾਫੀ ਗੰਭੀਰ ਹਾਲਾਤ ਹੋ ਰਹੇ ਉਹਨਾਂ ਦੇ ਵੀ। ਜੇ ਕੁਛ ਹੁੰਦਾ ਤਾਂ Punjab ਦੇ ਹਾਲਾਤ ਖਰਾਬ ਹੋਣ ਨਾਲੋਂ ਜੋ ਜਾਇਜ਼ ਮੰਗਾਂ ਉਹਨਾਂ ਦੀਆਂ ਮੰਨੀਆਂ ਜਾਣ ਤੇ ਵਧੀਆ ਰਹੂਗਾ।
ਯਾਨੀ ਕਿ ਦੁਕਾਨਦਾਰ ਨਾਲ ਖੜੇ ਉਹਨਾਂ ਦੇ?
ਹਾਂ, ਖੜੇ ਆ ਜੀ, ਜ਼ਰੂਰ ਖੜੇ ਆ।
ਤੁਸੀਂ ਦੁਕਾਨਦਾਰਾਂ ਦੀ ਜਿਹੜੀ ਸੋਚ ਹੈ ਉਹ ਜਿਹੜੇ ਕਿਸਾਨਾਂ ਦੇ ਨਾਲ ਸਹਿਮਤ ਆ, ਉਹ ਸਮਰਥਨ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕਰਾਂਗੇ, ਕਿਉਂਕਿ ਜੇਕਰ ਕਿਸਾਨ ਹੀ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਣਗੀਆਂ, ਜੇ ਕਿਸਾਨਾਂ ਦੇ ਜਿਹੜੇ ਕੰਮ ਹੈ ਪੂਰੇ ਨਾ ਹੋਣਗੇ ਤਾਂ ਸਾਡਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜੇਕਰ ਅਸੀਂ ਵੀ ਕਿਸਾਨਾਂ ਦੇ ਨਾਲ ਹੀ ਹੈ ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਈ ਜੀ ਗੱਲ ਸੁਣੋ, ਬਾਈ ਜੀ ਕੀ ਨਾਂ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਇੱਕ ਕਿਸਾਨਾਂ ਵੱਲੋਂ ਜਿਹੜਾ ਹੁਣ ਫੈਸਲਾ ਲਿਆ ਗਿਆ, ਜਿਹੜਾ ਪੂਰੇ Punjab ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਤੁਸੀਂ ਕੀ ਸੋਚਦੇ ਹੋ,
ਉਹ ਠੀਕ ਹੈ ਜੀ, ਕਿਸਾਨਾਂ ਦੇ ਵਾਸਤੇ ਵਧੀਆ ਫੈਸਲਾ ਲਿਆ ਜੀ ਉਹਨਾਂ ਨੇ। ਸਾਥ ਦੇ, ਸਾਰੀ ਮਾਰਕੀਟ ਸਾਥ ਦੇਵੇ, ਸਾਰੇ ਲੋਕ ਸਾਥ ਦੇਣ ਕਿਸਾਨਾਂ ਦਾ ਜੀ, ਤੇ ਤਾਂ ਹੀ ਉਹਨਾਂ
ਫਾਇਦਾ ਹੋਊਗਾ ਇਸ ਬੰਦ ਦੇ ਸੱਦੇ ਦਾ?
ਫਾਇਦਾ ਤਾਂ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੂਗੀ, ਲੋਕਾਂ ਨੂੰ ਪਤਾ ਲੱਗੂਗਾ ਵੀ ਕਾਹਦੇ ਵਾਸਤੇ ਬੰਦ ਕਰਾਇਆ ਗਿਆ। ਲੋਕ ਸਾਥ ਦੇਣ ਜੀ, ਲੋਕਾਂ ਨੂੰ ਤਾਂ ਪਤਾ ਲੱਗੂਗਾ ਜੀ ਫਿਰ।
ਬਹੁਤ ਵਧੀਆ ਕੀਤਾ ਜੀ।
ਫਾਇਦਾ ਹੋਊ ਇਸ ਚੀਜ਼ ਦਾ?
ਫਾਇਦਾ ਤਾਂ ਸਰਕਾਰਾਂ ਨੇ ਜਿਹੜਾ ਕਰਨਾ ਉਹੀ ਕਰਨਾ ਹੈ।
ਵਧੀਆ ਜੀ, ਉਹਦਾ ਨਾਂ ਕੀ, ਕਿਸਾਨਾਂ ਦੇ ਨਾਲ ਹੀ ਆ ਅਸੀਂ, ਠੀਕ ਹੈ ਜੀ। ਸਾਰੀ ਦੁਨੀਆ ਕਿਸਾਨਾਂ ਨਾਲ ਆ ਤੇ ਅਸੀਂ ਵੀ ਕਿਸਾਨਾਂ ਦੇ ਨਾਲ ਆ।
ਦੁਕਾਨਦਾਰ ਖੜੇ ਕਿਸਾਨਾਂ ਦੇ ਨਾਲ ਫਿਰ?
ਖੜੇ ਆ ਜੀ, ਬਿਲਕੁਲ ਖੜੇ।
ਤਾਂ ਸੁਣਿਆ ਤੁਸੀਂ, ਜਿਹੜੇ ਦੁਕਾਨਦਾਰ ਲਗਾਤਾਰ ਉਹਨਾਂ ਦੀ ਇਹ ਸੋਚ ਹੈ, ਹਜੇ ਤੱਕ ਜਿਹੜਾ ਹਰੇਕ ਦਾ ਇਹੀ ਕਹਿਣਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀ ਜੋ ਡਿਮਾਂਡ ਹੈ ਉਹ ਸਰਕਾਰ ਨੂੰ ਜਿਹੜੀ ਪੂਰੀ ਕਰਨੀ ਚਾਹੀਦੀ ਹੈ ਤਾਂ ਜੋ ਹਰ ਵਰਗ, ਹਰ ਇਨਸਾਨ ਆ ਜਿਹੜਾ ਉਹ ਉਸ ਨੂੰ ਫਾਇਦਾ ਹੋ ਸਕੇ। ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਤੁਹਾਡਾ?
ਹਰਜੋਤ ਸਿੰਘ ਜੀ।
ਬਾਈ ਜੀ, ਇੱਕ ਕਿਸਾਨਾਂ ਨੇ Punjab ਨੂੰ ਬੰਦ ਸੱਦੇ ਦਾ ਫੈਸਲਾ ਲਿਆ ਹੈ, ਉਹਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਹੁਣ ਜੇ ਉਹਨਾਂ ਨੇ ਇੱਕ ਕਾਲ ਦਿੱਤੀ ਹੈ ਤਾਂ ਬੜੀ ਮਜਬੂਰੀ 'ਚ ਆ ਕੇ ਦਿੱਤੀ ਹੈ। ਹੁਣ ਡੱਲੇਵਾਲ ਸਾਹਿਬ ਦੇਖ ਲਓ ਕਿੰਨੇ ਚਿਰ ਤੋਂ ਮਰਨ ਵਰਤ ਤੇ ਪਏ ਆ, ਅਜੇ ਤਾਈਂ ਸਰਕਾਰ ਨੇ ਕਿਸੇ ਪਾਸੇ ਕੋਈ ਉਹਨਾਂ ਨੂੰ ਕੋਈ ਪੁੱਛ ਹੀ ਨਹੀਂ ਹੋ ਰਹੀ ਗੀ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਇਹ ਨਵਾਂ ਸਾਲ ਅਸੀਂ ਕੀ ਕਹਿੰਦੇ ਹੁੰਦੇ ਆਸਟ੍ਰੇਲੀਆ 'ਚ ਜਾ ਕੇ ਬਤੀਤ ਕਰਨਾ। ਤੇ ਉਹਦੇ
ਉਧਰੋਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਧਰੋਂ ਕਿਸਾਨੇ ਜਿਹੜਾ ਜਗਜੀਤ ਡੱਲੇਵਾਲ ਮਰਨ ਵਰਤ ਤੇ ਬੈਠੇ ਆ।
ਬਿਲਕੁਲ ਬਿਲਕੁਲ ਜੀ, ਦੇਖੋ ਮਜਬੂਰੀ 'ਚ ਹੀ ਆ ਕੇ ਕਿਸਾਨ ਬੈਠੇ ਆ ਨਾ ਜੀ। ਜੇ ਇਹਨਾਂ ਦੀਆਂ ਮੰਗਾਂ ਹੱਲ ਹੋ ਜਾਣ ਤਾਂ ਕਿਸੇ ਨੂੰ ਕੀ ਲੋੜ ਪਈ ਹੈ ਲੋਕਾਂ ਨੂੰ ਖਰਾਬ ਕਰਨ ਦੀ, ਬੰਦ ਕਰਨ ਦੀ ਜਾਂ ਉਹ ਚੀਜ਼ ਕਰਨ ਦੀ ਜੀ।
ਬਾਈ ਜੀ, ਇੱਕ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਾ ਐਲਾਨ ਕੀਤਾ ਗਿਆ ਹੈ, ਤੁਸੀਂ ਕੀ ਸੋਚਦੇ ਹੋ?
ਸਮਰਥਨ ਕਰਾਂਗੇ ਜੀ ਫੁੱਲ ਉਹਨਾਂ ਦਾ ਜੀ, ਤੇ Punjab ਬੰਦ ਦਾ ਹੁੰਗਾਰਾ ਮਿਲਣਾ ਚਾਹੀਦਾ ਜੀ।
ਫਾਇਦਾ ਮਿਲੂਗਾ ਕਿਉਂਕਿ ਸੰਘਰਸ਼ ਬਹੁਤ ਲੰਬੇ ਜਿਹੜਾ ਉਹਨਾਂ ਦੇ ਮੋਰਚੇ ਦੋ ਚੱਲ ਰਹੇ ਆ?
ਹਾਂਜੀ, ਫਾਇਦਾ ਹੋਊਗਾ ਜੀ ਇਸ ਗੱਲ ਨਾਲ, ਜਾਗਰੂਕ ਹੋਣਗੇ ਜੀ ਸਾਰੇ ਲੋਕ, ਉਹਨਾਂ ਨੂੰ ਪਤਾ ਲੱਗੂ।
ਤਾਂ ਹੁਣ ਤੱਕ ਹਰੇਕ ਬੰਦੇ ਦੀ ਇਹੀ ਸੋਚ ਹੈ ਕਿ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਕਿਸਾਨਾਂ ਦੀ ਜਿਹੜੀ ਉਹਨਾਂ ਨੇ ਜਿਹੜਾ ਫੈਸਲਾ ਲਿਆ ਹੈ, ਕਿਉਂਕਿ ਜੇਕਰ ਕਿਸਾਨ ਖੁਸ਼ ਹੈ ਤਾਂ ਪੂਰਾ ਵਰਗ, ਪੂਰੇ ਲੋਕ ਜਿਹੜਾ ਖੁਸ਼ ਹੈ। ਤਾਂ ਇਸੇ ਤਰੀਕੇ ਦੇ ਨਾਲ ਹੀ ਹੋਰ ਵੀ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਹਜੇ ਤੱਕ ਹਰ ਵਿਅਕਤੀ ਦੀ ਜਿਹੜੀ ਇਹੀ ਸੋਚ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜੋ ਕਿਸਾਨਾਂ ਦੀਆਂ ਮੰਗਾਂ, ਖਾਸ ਕਰਕੇ Jagjit Singh Dallewal ਜਿਹੜਾ ਲੰਬੇ ਸਮੇਂ ਤੋਂ ਜਿਹੜਾ ਉੱਥੇ ਮਰਨ ਵਰਤ ਤੇ ਬੈਠੇ ਹੈ, ਭੁੱਖ ਹੜਤਾਲ ਤੇ ਬੈਠੇ ਹੈ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਚਿੰਤਾ ਹੈ। ਕਿਸਾਨਾਂ ਵੱਲੋਂ ਇੱਕ ਜੀ ਫੈਸਲਾ ਲਿਆ ਗਿਆ, ਪੂਰਾ Punjab ਬੰਦ ਕੀਤਾ ਜਾਵੇਗਾ।
ਹਾਂਜੀ,
ਤੁਸੀਂ ਤੁਹਾਡੀ ਸੋਚ ਕੀ ਆਉਂਦੀ ਹੈ?
ਹੋਣਾ ਚਾਹੀਦਾ ਪੂਰਾ ਜੀ, ਕਿਸਾਨਾਂ ਦਾ ਸਮਰਥਨ ਕਰਨਾ ਚਾਹੀਦਾ। ਹਾਂਜੀ,
ਬੈਨੀਫਿਟ ਮਿਲੂਗਾ ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਦਾ ਜਿਹੜਾ ਮੋਰਚੇ ਚੱਲ ਰਹੇ।
ਬੈਨੀਫਿਟ ਤਾਂ ਹੁਣ ਕੁਝ ਕਹਿ ਨਹੀਂ ਸਕਦੇ ਜੀ, ਕਿਉਂਕਿ ਇਹ ਤਾਂ ਸਰਕਾਰ ਤੇ ਡਿਪੈਂਡ ਕਰਦਾ।
ਤਾਂ ਸੁਣਿਆ ਤੁਸੀਂ, ਜਿਹੜਾ ਹਰ ਵਿਅਕਤੀ ਦੀ ਇਹੀ ਸੋਚ ਹੈ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਜੋ ਵੀ ਡਿਮਾਂਡ ਆ ਉਹਨਾਂ ਦੀ, ਉਹਨਾਂ ਦੇ ਜੋ ਮੰਗਾਂ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ। ਤੁਹਾਡੀ ਕੀ ਕਹਿਣਾ, ਸਮਰਥਨ ਦਿਓਗੇ, ਕੀ ਸੋਚ ਹੈ ਤੁਹਾਡੀ?
ਸਮਰਥਨ ਤਾਂ ਸਾਰੇ ਦੇਣਗੇ ਜੀ, ਕਾਲ ਬੰਦ ਆ ਫਰੀਦਕੋਟ ਦੀ।
ਸਹੀ ਲਿਆ ਫੈਸਲਾ ਉਹਨਾਂ ਨੇ?
ਫੈਸਲਾ ਤਾਂ ਸਹੀ ਹੈ ਜੀ।
ਸਹੀ ਹੈ ਫੈਸਲਾ, ਸਾਰੇ ਨਾਲ ਹੀ ਹੈ ਜੀ, ਸਾਰੇ ਦੇ ਨਾਲ ਜੈਸੇ ਵੈਸੇ ਕरेंगे।
ਦੇਖ ਸਕਦੇ ਹੋ ਜਿਹੜੇ ਮਜ਼ਦੂਰੀ ਕਰਦੇ ਆ, ਰੇਹੜੀ ਵਾਲੇ ਦੁਕਾਨਦਾਰ ਹੈ, ਉਹਨਾਂ ਦੀ ਵੀ ਸੋਚ ਇਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਜੇਕਰ ਕਿਸਾਨ ਡਟੇ ਹੋਏ ਨੇ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਫਾਇਦਾ ਹੋਵੇ।
ਹਾਂਜੀ ਬਿਲਕੁਲ ਜੀ, ਇਹੀ ਹੈ ਸਾਡਾ ਹੀ ਫਾਇਦਾ ਉਹਨਾਂ ਦਾ, ਅਸੀਂ ਵੀ ਨਾਲ ਹੈ ਔਰ ਸਾਡਾ ਵੀ ਆ ਦੇਖੋ ਵੈਸੇ ਹੀ।
ਦਾ ਜਿਹੜਾ ਫੈਸਲਾ ਲਿਆ ਗਿਆ ਤਾਂ ਉਸ ਨੂੰ ਲੈ ਕੇ ਫਰੀਦਕੋਟ ਵਾਸੀਆਂ ਦੀ, ਖਾਸ ਕਰਕੇ ਆਪਾਂ ਹਰ ਵਰਗ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਕਿਸਾਨਾਂ ਦੇ ਅਸੀਂ ਨਾਲ ਖੜੇ ਹਾਂ, ਜੇਕਰ ਕਿਸਾਨ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਸਾਡਾ ਵੀ ਜਿਹੜਾ ਨੁਕਸਾਨ ਹੁੰਦਾ ਹੈ। ਹੋਰ ਵੀ ਇੱਥੇ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਤੁਹਾਡਾ?
ਰਮਿੰਦਰ ਸਿੰਘ ਜੀ।
ਇੱਕ ਜੀ, ਕਿਸਾਨਾਂ ਨੇ ਹੁਣ ਫੈਸਲਾ ਲਿਆ ਤੀਹ ਦਸੰਬਰ ਨੂੰ Punjab ਬੰਦ ਦਾ ਸੱਦਾ, ਤੁਹਾਡੀ ਕੀ ਸੋਚ ਹੈ, ਸਮਰਥਨ ਕਰੋਗੇ?
ਹਾਂਜੀ, ਇਹ ਸਮਰਥਨ ਹੈ ਸਾਡਾ ਪੂਰਾ ਜੀ, ਸਾਡਾ ਤਾਂ ਪੂਰਾ ਸਮਰਥਨ ਹੈ।
ਬੈਨੀਫਿਟ ਮਿਲੂਗਾ ਕਿਸਾਨਾਂ ਨੂੰ? ਕਿਉਂਕਿ ਉਹਨਾਂ ਤਾਂ ਲੰਬੇ ਸਮੇਂ ਤੋਂ ਉੱਥੇ ਮੋਰਚੇ ਚੱਲ ਰਹੇ ਆ, ਹਜੇ ਤੱਕ ਉਹਨਾਂ ਦਾ ਕਹਿਣਾ ਕਿ ਸਾਨੂੰ ਫਾਇਦਾ ਨਹੀਂ ਮਿਲਿਆ। ਡੱਲੇਵਾਲ ਜਿਹੜਾ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਮਰਨ ਵਰਤ ਤੇ ਬੈਠੇ ਭੁੱਖ ਹੜਤਾਲ ਤੇ।
ਹਾਂਜੀ ਹਾਂਜੀ, ਉਹ ਇਹ ਕੁਛ ਤਾਂ ਫਾਇਦਾ ਮਿਲੂਗਾ ਨਾ ਜੀ, ਕਿਉਂਕਿ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਹੋਊਗਾ, ਥੋੜ੍ਹਾ ਸੇਕ ਲੱਗੂਗਾ ਤਾਂ ਹੀ ਇਹ ਕੁਛ ਨਾ ਕੁਛ ਕਰਨਗੇ। ਨਹੀਂ ਜੀ, ਇਹਨਾਂ ਨੂੰ ਜੇ ਬੰਦ ਕਰਾਂਗੇ ਤਾਂ ਕੁਛ ਆਪਣਾ ਅਗਾਂਹ ਹੋਊਗਾ, ਫਿਰ ਹੀ ਆਪਾਂ ਨੂੰ ਸਾਰਿਆਂ ਨੂੰ ਬੈਨੀਫਿਟ ਹੈ ਉਹਦੇ ਨਾਲ ਤਾਂ ਜੀ।
ਤਾਂ ਸੁਣਿਆ ਤੁਸੀਂ, ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਕਿਸਾਨਾਂ ਦੀ ਮੰਗਾਂ ਜਿਹੜੀਆਂ ਉਹਨਾਂ ਦੀਆਂ, ਹੋ ਸਕਦਾ ਜਿਹੜਾ ਬੰਦ ਦੇ ਸੱਦੇ ਦੇ ਨਾਲ ਉਹਨਾਂ ਦਾ ਹੋਰ ਜਿਹੜਾ ਉਹਨਾਂ ਨੂੰ ਬਲ ਮਿਲੇ। ਤਾਂ ਦੁਕਾਨਦਾਰ ਇੱਧਰ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਬਾਈ ਜੀ, ਤੀਹ ਦਸੰਬਰ ਨੂੰ ਕਿਸਾਨਾਂ ਨੇ ਫੈਸਲਾ ਲੈ ਲਿਆ ਕਿ ਹੁਣ Punjab ਨੂੰ ਬੰਦ ਕੀਤਾ ਜਾਊਗਾ ਇੱਕ ਦਿਨ ਵਾਸਤੇ, ਤੁਸੀਂ ਕੀ ਸੋਚਦੇ ਹੋ, ਦੁਕਾਨਦਾਰ ਕੀ ਸੋਚਦੇ?
ਦੁਕਾਨਦਾਰ ਤਾਂ ਪਹਿਲਾਂ ਹੀ ਮੰਦੇ 'ਚ ਮਾਰਿਆ ਪਿਆ ਜੀ, ਹੋਰ ਸੋਚਣ ਨੂੰ ਕੁਛ ਹੈ ਹੀ ਨਹੀਂ ਗਾ ਜੀ।
ਨਹੀਂ, ਜੇਕਰ ਬੰਦ ਦਾ ਸੱਦਾ ਤੁਸੀਂ ਸਮਰਥਨ ਕਰੋਗੇ ਨਾ?
ਬਿਲਕੁਲ ਕਰਾਂਗੇ ਜੀ, ਕਰਨਾ ਹੀ ਪਊਗਾ ਨਾਲ ਜੀ, ਉਹਨਾਂ ਦੇ ਨਾਲ ਆਪਾਂ।
ਬਿਲਕੁਲ, ਜੇ ਹੁਣ ਤੱਕ ਜਿੰਨੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਦੁਕਾਨਦਾਰ ਦਾ, ਹਰ ਜਿਹੜਾ ਵਿਅਕਤੀ ਹੈ ਇੱਥੋਂ ਦੀ ਲੰਘ ਰਿਹਾ, ਫਰੀਦਕੋਟ ਵਾਸੀ ਹੈ, ਤਾਂ ਉਹਨਾਂ ਦੀ ਇਹੀ ਸੋਚ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਜੇਕਰ ਕਿਸਾਨ ਕਾਮਯਾਬ ਹੈ ਤਾਂ ਅਸੀਂ ਵੀ ਕਾਮਯਾਬ ਹਾਂ। ਤਾਂ ਹੋਰ ਦੇਖਦੇ ਹਾਂ, ਕੋਈ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੀਆਂ ਦੋ ਫੋਰਮਾਂ ਵੱਲੋਂ Shambhu Border ਤੇ khanauri border ਤੇ ਜਿਹੜਾ ਲਗਾਤਾਰ ਉਹਨਾਂ ਦਾ ਸੰਘਰਸ਼ ਚੱਲ ਰਿਹਾ, ਤਾਂ ਹੁਣ ਉਸ ਸੰਘਰਸ਼ ਨੂੰ ਜਿਹੜਾ ਹੋਰ ਮਜ਼ਬੂਤ ਕਰਨ ਵਾਸਤੇ ਇਹ ਫੈਸਲਾ ਲਿਆ ਕਿ ਜਿਹੜਾ ਬੰਦ ਕੀਤਾ ਜਾਵੇਗਾ ਤੀਹ ਦਸੰਬਰ ਨੂੰ, ਪੂਰੇ Punjab ਨੂੰ ਬੰਦ ਕੀਤਾ ਜਾਵੇਗਾ। ਤੁਹਾਡਾ ਕੀ ਸੋਚ ਹੈ, ਸਮਰਥਨ ਕਰੋਗੇ ਪੂਰਾ?
ਹਾਂਜੀ, ਇਹ ਤਾਂ ਸਰਕਾਰ ਨੂੰ ਵੀ ਚਾਹੀਦਾ ਵੀ ਜੋ ਮੰਗ ਰਹੇ ਆ ਉਹਨਾਂ ਨੂੰ ਦੇਣਾ ਚਾਹੀਦਾ, ਹੱਕ ਆ ਉਹਨਾਂ ਦਾ, ਮਿਲਣਾ ਚਾਹੀਦਾ ਜੀ।
ਫਾਇਦਾ ਮਿਲੂਗਾ ਬੰਦ ਨਾਲ ਇੱਕ ਦਿਨ ਦੇ ਬਾਅਦ?
ਇੱਕ ਦਿਨ ਨਾਲ ਤਾਂ ਵੈਸੇ ਤਾਂ ਸਰਕਾਰ ਨੂੰ ਚਾਹੀਦਾ ਵੀ ਕ- ਫੈਸਲਾ ਕਰ ਦੇਣਾ ਚਾਹੀਦਾ। ਹਾਂਜੀ।
ਤਾਂ ਲੋਕਾਂ ਦੀ ਸੋਚ ਹਜੇ ਤੱਕ ਜਿਹੜੀ ਕਿਸਾਨਾਂ ਦੇ ਨਾਲ ਹੀ ਸਹਿਮਤ ਜਿਹੜੀ ਹੁੰਦੀ ਦਿਖ ਰਹੀ ਹੈ, ਕਿਉਂਕਿ ਕਿਸਾਨਾਂ ਦੇ ਨਾਲ ਜੇਕਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਖੜੇ ਹਾਂ, ਜੇਕਰ ਕਿਸਾਨਾਂ ਦੀ ਜਿਹੜੀਆਂ ਡਿਮਾਂਡਸ ਹੈ ਉਹ ਪੂਰੀਆਂ ਨਹੀਂ ਹੁੰਦੀਆਂ ਤਾਂ ਸਮਝ ਲਓ ਸਾਡਾ ਵੀ ਨੁਕਸਾਨ ਹੈ। ਜੇਕਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ, ਕਿਸਾਨਾਂ ਦੇ ਜਿਹੜੇ ਮੋਰਚੇ ਉੱਥੇ ਲਗਾਤਾਰ ਚੱਲ ਰਹੇ ਹੈ ਉਹ ਕਿਤੇ ਨਾ ਕਿਤੇ ਸਮਾਪਤ ਹੁੰਦੇ ਆ, ਸਾਡਾ ਵੀ ਫਾਇਦਾ ਹੋਊਗਾ। ਜੇਕਰ ਅਜਿਹੇ ਬੰਦ ਦੇ ਐਲਾਨ ਹੁੰਦੇ ਆ, ਉਹ ਕਰਨੇ ਪੈਂਦੇ ਆ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਖੜੇ ਆ। ਤਾਂ ਫਰੀਦਕੋਟ ਵਾਸੀਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਫਰੀਦਕੋਟ ਵਾਸੀ ਖਾਸ ਕਰਕੇ ਆਮ ਲੋਕ ਤੇ ਦੁਕਾਨਦਾਰ ਜਿਹੜਾ ਕਿਸਾਨਾਂ ਦੇ ਬੰਦ ਦੇ ਜਿਹੜਾ ਸੱਦੇ ਦਾ ਫੈਸਲਾ ਲਿਆ ਹੈ, ਉਸ ਦੇ ਨਾਲ ਸਹਿਮਤ ਦਿਖਾਈ ਦੇ ਰਹੇ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।